ਪਰ ਬੀਬੀ ਜੀ ਦੀ ਇਮਾਨਦਾਰੀ ਤੇ ਵਾਰੇ ਜਾਈਏ, ਬੀਬੀ ਜੀ ਨੇ ਉਹ ਪਹਿਲੇ ਵਾਲਾ ਜਿਹੜਾ ਪੈਂਤੀ ਲੱਖ ਸੀ, ਉਹ ਆਪਣੇ ਬੰਦੇ ਕੋਲ ਪੈਸੇ ਦੇ ਕੇ ਆਪਣੀ ਟੀਮ ਵੀ ਆਹ ਲਓ ਜੀ ਪੈਂਤੀ ਲੱਖ, ਵੀਡੀਓ ਵੀ ਆਪ ਬਣਾਈ। ਇਮਾਨਦਾਰੀ ਵਾਕਈ ਵੱਡੀ ਇਮਾਨਦਾਰੀ ਜਿਹੜੀ ਦਿਖਾਈ ਆ ਸਾਡੀ ਬੀਬੀ ਜੀ ਐਮਐਲਏ ਨੇ। ਤੇ ਪਰ ਪਚਵੰਜਾ ਲੱਖ ਚ ਇੱਕ ਟਰੱਕ, ਉਦੋਂ ਬਾਅਦ ਪਰ ਸਿਰੇ ਲਾਤਾ ਕੰਮ ਜਿਹੜਾ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦਾ ਜਿਹੜਾ ਪ੍ਰਧਾਨ ਜੀ ਪਿੱਛੇ ਜਿਹੜੀ ਬੀਬੀ ਐਮਐਲਏ, ਦੋ ਦਿਨ ਪਹਿਲਾਂ ਹੀ ਚੀਫ ਮਿਨਿਸਟਰ ਥਾਪੀ ਦੇ ਕੇ ਆਇਆ, ਸ਼ਾਬਾਸ਼ੀ ਦੇ ਕੇ ਆਇਆ ਭਵਾਨੀਗੜ੍ਹ ਜਦੋਂ ਗਏ ਵੀ ਬੀਬੀ ਜੀ ਆਪਾਂ ਪਿੱਛੇ ਨਹੀਂ ਰਹਿਣਾ, ਤਕੜੇ ਹੋ ਕੇ ਇਸ ਕੰਮ 'ਚ ਲੱਭੋ, ਤੁਹਾਡੀ ਜਿਹੜੀ ਕਿਸ਼ਤ ਆ ਉਹ ਪਹੁੰਚੀ ਨਹੀਂ ਹਲੇ। ਤੇ ਬੀਬੀ ਜੀ ਨੇ ਚੱਕ ਤੇ ਫੱਟੇ। ਤੇ ਅੱਜ ਜਿਹੜੇ ਪ੍ਰਧਾਨ ਜੀ ਬਣਨਾ ਚਾਹੁੰਦੇ ਸੀ, ਜਿਨ੍ਹਾਂ ਨੇ ਇਹ ਜ਼ਹਿਰ ਦੀ ਗੋਲੀ ਖਾਧੀ ਆ, ਉਹਨਾਂ ਤੋਂ ਪਹਿਲਾਂ ਪੈਂਤੀ ਲੱਖ ਰੁਪਈਆ ਲਿਆ, ਪੈਂਤੀ ਲੱਖ ਰੁਪਈਆ ਲਿਆ। ਪਰ ਬੀਬੀ ਜੀ ਕੋਲ ਗਾਹਕ ਉਦੋਂ ਬੜਾ ਆ ਗਿਆ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਥਾਪੀ ਸੀ, ਸ਼ਾਬਾਸ਼ੀ ਸੀ। ਪਚਵੰਜਾ ਲੱਖ ਵਾਲਾ ਆ ਗਿਆ ਵੀ ਮੈਨੂੰ ਭਵਾਨੀਗੜ੍ਹ ਦੀ ਪਚਵੰਜਾ ਲੱਖ 'ਚ ਤੁਸੀਂ ਦਿਓ ਜੀ। ਪਰ ਬੀਬੀ ਜੀ ਦੀ ਇਮਾਨਦਾਰੀ ਤੇ ਵਾਰੇ ਜਾਈਏ, ਬੀਬੀ ਜੀ ਨੇ ਉਹ ਪਹਿਲੇ ਵਾਲਾ ਜਿਹੜਾ ਪੈਂਤੀ ਲੱਖ ਸੀ, ਉਹ ਆਪਣੇ ਬੰਦੇ ਕੋਲ ਪੈਸੇ ਦੇ ਕੇ ਆਪਣੀ ਟੀਮ ਵੀ ਆਹ ਲਓ ਜੀ ਪੈਂਤੀ ਲੱਖ, ਵੀਡੀਓ ਵੀ ਆਪ ਬਣਾਈ ਵੀ ਕੱਲ ਨੂੰ ਇਹ ਨਾ ਕਿਹੋ ਵੀ ਅਸੀਂ ਤੁਹਾਡੇ ਪੈਂਤੀ ਲੱਖ ਨਹੀਂ ਮੋੜੇ, ਕਿਉਂਕਿ ਹੁਣ ਰੇਟ ਆ ਜਿਹੜਾ ਉਹ ਪਚਵੰਜਾ ਤੱਕ ਚਲਾ ਗਿਆ ਏ, ਤੇ ਆਹ ਪੈਂਤੀ ਲੱਖ ਤੁਹਾਡੇ ਵਾਪਸ ਕੀਤੇ। ਇਹ ਇਮਾਨਦਾਰੀ ਵਾਕਈ ਵੱਡੀ ਇਮਾਨਦਾਰੀ ਜਿਹੜੀ ਦਿਖਾਈ ਆ ਸਾਡੀ ਬੀਬੀ ਜੀ ਐਮਐਲਏ ਨੇ। ਤੇ ਪਰ ਪਚਵੰਜਾ ਲੱਖ ਚ ਇੱਕ ਟਰੱਕ ਯੂਨੀਅਨ, ਜਿਹੜੇ ਸਭ ਤੋਂ ਵਿਚਾਰੇ ਉਹ ਛਕੜੇ ਟਰੱਕ ਹੁੰਦੇ ਆ, ਜਿਹੜੇ ਸੀਜ਼ਨ 'ਚ ਚੱਲਦੇ ਆ, ਜਿਹੜੇ ਇਹੀ ਕਹਿੰਦੇ ਸੀ, ਦੂਜਿਆਂ ਤੇ ਕੇਸ ਬਣਾਉਂਦੇ ਸੀ ਵੀ ਜਿਹੜਾ ਟੈਂਡਰ ਪ੍ਰੋਸੈਸ ਆ ਉਹ 'ਚ ਪੈਸੇ ਖਾਂਦੇ ਆ, ਤੇ ਆਹ ਕੀ ਚੰਦ ਚਾੜ੍ਹਿਆ ਏ। ਤੇ ਮੈਂ ਕਹਿੰਦਾ ਹਾਹਾਕਾਰ ਮੱਚਿਆ ਪਿਆ। ਜਲਦੀ ਤੋਂ ਜਲਦੀ ਜੇ ਮਾੜੀ ਮੋਟੀ ਵੀ ਸ਼ਰਮ ਆ ਤੁਹਾਨੂੰ, ਤੇ ਇਹ ਦੋਨੋਂ ਐਮਐਲਏਆਂ ਨੂੰ ਆਪਣੀ ਪਾਰਟੀ ਚੋਂ ਕੱਢੋ। ਤੁਸੀਂ ਕਹਿੰਦੇ ਸੀ ਬਦਲਾਅ, ਬਦਲਾਅ ਵਾਲੀ ਪਾਰਟੀ ਆ, ਤੇ ਦੋਨੋਂ ਐਮਐਲਏ ਬੀਬੀ ਜੀ ਤੇ ਉਹ ਤੁਹਾਡੇ ਨਾਲ ਦਾ ਜਿਹੜਾ ਵੱਡੇ ਭੰਡ ਸਾਹਿਬ, ਛੋਟਾ ਭੰਡ ਆ ਜਿਹੜਾ ਜਿਹੜਾ ਇਹੀ ਕੰਮ ਤੁਹਾਡੇ ਨਾਲ ਕਰਦਾ ਰਿਹਾ ਸਟੇਜਾਂ ਵਾਲਾ, ਉਹਨੂੰ ਜਲਦੀ ਤੋਂ ਜਲਦੀ ਹਟਾਓ, ਨਹੀਂ ਅਗਲੀ ਰੂਪਰੇਖਾ ਹੈ ਜਿਹੜੇ ਵੱਡੇ ਐਜੀਟੇਸ਼ਨ ਮੈਂ ਆਪ ਜਾ ਕੇ। ਉਹ ਤੀਜੀ ਗੱਲ, ਜਿਹੜਾ ਪੱਤਰਕਾਰ ਤੇ ਤੁਸੀਂ ਪਰਚਾ ਦਰਜ ਕੀਤਾ ਹੈ, ਜਿਨ੍ਹਾਂ ਨੇ ਇਹ ਆਡੀਓ ਤੁਹਾਡੀ ਲੋਕਾਂ ਦੇ ਮੂਹਰੇ ਲਿਆਂਦੀ ਆ, ਉਹਦੇ ਨਾਲ ਜਾ ਕੇ ਵੀ ਖੜਾਂਗੇ। ਤੇ ਜਿਹੜਾ ਟਰੱਕ ਯੂਨੀਅਨ ਵਾਲਾ ਪੈਂਤੀ ਵਾਲਾ ਏ, ਪਚਵੰਜਾ ਵਾਲੇ ਨਾਲ ਤਾਂ ਤੁਸੀਂ ਖੜ ਗਏ, ਅਸੀਂ ਪੈਂਤੀ ਵਾਲੇ ਨਾਲ ਜਾ ਕੇ ਖੜਾਂਗੇ। ਤੇ ਇਹ ਹਰ ਚੀਜ਼ ਆ ਤੁਹਾਡੀ ਸੰਗਰੂਰ ਜ਼ਿਲ੍ਹੇ ਦੀ ਆ ਜਿਹੜੀ ਤੁਸੀਂ ਇਹ ਤੁਹਾਡਾ ਆਪਣਾ ਜ਼ਿਲ੍ਹਾ ਤੇ ਨਾਲ ਲੱਗਦੀ ਸੀਟ ਆ, ਭਗਵੰਤ ਮਾਨ ਸਿੰਘ ਆਪਣਾ ਜ਼ਿਲ੍ਹਾ ਤਾਂ ਬਖਸ਼ ਦੇਣਾ ਸੀਗਾ। ਜਿਹੜੇ ਲੋਕਾਂ ਨੇ ਤੈਨੂੰ ਸਤੌਜ ਚੋਂ ਚੱਕ ਕੇ ਮਾਸਟਰ ਮਹਿੰਦਰ ਦੇ ਬੇਟੇ ਨੂੰ ਚੰਡੀਗੜ੍ਹ ਦੀ ਚੀਫ ਮਿਨਿਸਟਰ ਦੀ ਕੁਰਸੀ ਤੇ ਬਿਠਾਇਆ, ਉਹ ਜ਼ਿਲ੍ਹੇ ਵਾਲਿਆਂ ਦਾ ਤਾਂ ਹੋ ਜਾਣਾ ਸੀ।
ਇਸ ਕਰਕੇ ਇਹ ਕੰਮ ਵੀ ਹੁਣ ਸਾਨੂੰ ਆਪਣੇ ਹੱਥ ਲੈਣਾ ਪਊਗਾ। ਜਿਹੜੀ ਇਹ ਲੁੱਟ ਮਚਾ ਰਹੇ ਆ, ਇਹ ਐਮਐਲਏ ਦੀ ਲੁੱਟ ਆ ਜਿਹੜੀ ਬੰਦ ਕਰਨ ਨੂੰ ਅਸੀਂ ਸੜਕਾਂ ਤੇ ਉਤਰਾਂਗੇ।